ਵਾਟਰ ਕੈਨਨ ਮੈਨ ਨਾਲ ਮਸ਼ਹੂਰ ਹੋਏ navdeep jalbera ਨੂੰ ਵੱਡੀ ਰਾਹਤ ਮਿਲੀ ਹੈ। Punjab ਅਤੇ ਹਰਿਆਣਾ ਹਾਈਕੋਰਟ ਨੇ ਉਸ ਨੂੰ ਰੈਗੂਲਰ ਜ਼ਮਾਨਤ ਦੇ ਦਿੱਤੀ ਹੈ। ਹਰਿਆਣਾ ਪੁਲਿਸ ਨੇ kisan andolan ਦੌਰਾਨ ਨਵਦੀਪ ਨੂੰ ਗ੍ਰਿਫਤਾਰ ਕੀਤਾ ਸੀ, ਜਿਸ ਖਿਲਾਫ ਕਿਸਾਨਾਂ ਨੇ ਪ੍ਰੈਸ਼ਰ ਪਾਉਣ ਲਈ ਅੱਜ ਹੀ ਐਸਪੀ ਦਫ਼ਤਰ ਦੇ ਘਿਰਾਓ ਦਾ ਐਲਾਨ ਕੀਤਾ ਸੀ। ਜਥੇਬੰਦੀਆਂ ਨੇ 17 ਤੇ 18 ਜੁਲਾਈ ਨੂੰ ਐਸਪੀ ਅੰਬਾਲਾ ਦਫ਼ਤਰ ਘੇਰਨਾ ਸੀ। ਹਾਲਾਂਕਿ ਹੁਣ ਨਵਦੀਪ ਦੀ ਜ਼ਮਾਨਤ ਤੋਂ ਬਾਅਦ ਕਿਸਾਨਾਂ ਨੇ ਇਕੱਠੇ ਹੋਣ ਦਾ ਫੈਸਲਾ ਤਾਂ ਟਾਲਿਆ ਨਹੀਂ ਹੈ। ਕੀ ਕੁਝ ਕਿਸਾਨਾਂ ਦੀ ਰਣਨੀਤੀ ਹੈ, ਸੁਣੋ ਜ਼ਰਾ।
ਹਾਂ ਦੇਖੋ, ਹਾਲੇ ਤੁਹਾਡੇ ਕੋਲ ਇਨਫੋਰਮੇਸ਼ਨ ਮਿਲੀ ਆ, ਹਾਲੇ ਮੇਰੇ ਖਿਆਲ ਲੋਅਰ ਕੋਰਟ ਦੇ ਵਿੱਚ ਉਹਨਾਂ ਦੀ ਜ਼ਮਾਨਤ ਪੈਣੀ ਆ। ਜੇਕਰ ਸਰਕਾਰ ਸਾਨੂੰ ਸਵੇਰ ਤੱਕ ਹੀ ਸਹੀ, ਸ਼ਾਮ ਡੇਟ ਤੱਕ ਬੰਦਾ ਰਿਹਾ ਕਰਕੇ ਸਾਡੇ ਹੱਥ ਫੜਾ ਦਿੰਦੀ ਆ, ਫਿਰ ਐਸਪੀ ਅੰਬਾਲੇ ਦਾ ਘਿਰਾਓ ਤਾਂ ਕਹਿ ਲਓ ਵੀ ਅਸੀਂ ਸਮਝਾਂਗੇ ਵੀ ਮੁਲਤਵੀ ਆ, ਠੀਕ ਹੈ ਜੀ, ਉਹ ਨਹੀਂ ਕਰਾਂਗੇ।
ਠੀਕ ਹੈ।
ਹਾਂ, ਅਸੀਂ ਮੰਡੇ 'ਚ ਇਕੱਠੇ ਹੋ ਕੇ, ਠੀਕ ਆ, ਆਪਣੇ ਨੌਜਵਾਨ ਦਾ ਸਨਮਾਨ ਕਰਕੇ ਮਾਰਚ ਕਰਕੇ ਸ਼ੰਭੂ ਤੇ ਆ ਜਾਂਗੇ, ਫਿਰ ਇਸ ਢੰਗ ਦਾ ਪ੍ਰੋਗਰਾਮ ਕਰ ਲਾਂਗੇ।
ਅੱਛਾ, ਮਤਲਬ ਜੇ ਤੁਹਾਡੇ ਹਵਾਲੇ ਹੋ ਜਾਂਦਾ ਹੈ ਨਵਦੀਪ, ਤੇ ਫਿਰ ਤੁਸੀਂ ਐਸਪੀ ਅੰਬਾਲਾ ਦਾ ਘਿਰਾਓ ਨਹੀਂ ਕਰੋਗੇ, ਸਿਰਫ ਇੱਕ ਉੱਥੇ ਇਕੱਠੇ ਜ਼ਰੂਰ ਹੋਵੋਗੇ ਤੁਸੀਂ।
ਹਾਂ, ਇਕੱਠੇ ਹੋ ਕੇ ਲੋਕਾਂ 'ਚ ਵੀ ਦੱਸਣਾ ਹੁੰਦਾ, ਲੋਕਾਂ ਦਾ ਧੰਨਵਾਦ ਕਰ ਲਾਂਗੇ। ਮੁੰਡਾ ਆ ਜਾਊਗਾ, ਉਹਦੇ ਪਰਿਵਾਰ ਦਾ ਧੰਨਵਾਦ ਕਰਾਂਗੇ, ਉਹਨੂੰ ਸਨਮਾਨ ਕਰਾਂਗੇ ਕਿੰਨਾ ਚਿਰ ਜੇਲ੍ਹ 'ਚ ਰਿਹਾ।
ਮੋਹਾਲੀ ਨੇੜਿਓਂ 28 ਮਾਰਚ 2024 ਨੂੰ navdeep jalbera ਨੂੰ ਗ੍ਰਿਫਤਾਰ ਕੀਤਾ ਗਿਆ ਸੀ ਤੇ ਅੱਜ ਉਸ ਦੀ ਜ਼ਮਾਨਤ ਨੂੰ ਲੈ ਕੇ ਵੱਡੀ ਖਬਰ ਆਈ। ਨਵਦੀਪ ਅੰਬਾਲਾ ਦੇ ਕੋਲ ਜਲਬੇੜਾ ਨਾਮ ਦੇ ਪਿੰਡ ਦਾ ਰਹਿਣ ਵਾਲਾ ਹੈ। ਨਵੰਬਰ 2020 ਚ ਖੇਤੀ ਕਾਨੂੰਨਾਂ ਖਿਲਾਫ ਸ਼ੁਰੂ ਹੋਏ ਅੰਦੋਲਨ 'ਚ ਪਾਣੀ ਦੀ ਬੌਛਾੜ ਕਰਨ ਵਾਲੇ ਵਾਹਨ ਵਾਟਰ ਕੈਨਨ ਤੇ ਚੜ੍ਹਨ ਤੋਂ ਬਾਅਦ ਨਵਦੀਪ ਵਾਟਰ ਕੈਨਨ ਮੈਨ ਦੇ ਤੌਰ ਤੇ ਚਰਚਾ 'ਚ ਰਿਹਾ। ਉਸ ਦੀ ਰਿਹਾਈ ਨੂੰ ਲੈ ਕੇ ਲਗਾਤਾਰ ਕਿਸਾਨ ਜਥੇਬੰਦੀਆਂ ਪ੍ਰਸ਼ਾਸਨ ਤੇ ਦਬਾਅ ਬਣਾਉਣ ਦੀ ਕੋਸ਼ਿਸ਼ ਕਰ ਰਹੀਆਂ ਸਨ ਤੇ ਅੱਜ Punjab ਅਤੇ ਹਰਿਆਣਾ ਹਾਈਕੋਰਟ ਨੇ ਉਸ ਨੂੰ ਰੈਗੂਲਰ ਜ਼ਮਾਨਤ ਦਿੱਤੀ ਹੈ।